ਲੋਕਾਂ ਦੀ ਰਾਖੀ ਕਰਨ ਵਾਲੀ ਪੁਲਿਸ ਹੁਣ ਆਪ ਸੁਰੱਖਿਅਤ ਨਹੀਂ ਨਜ਼ਰ ਆਉਂਦੀ। ਮਾਮਲਾ ਫਿਰੋਜ਼ਪੁਰ ਸਿਟੀ ਥਾਣੇ ਦਾ ਏ, ਜਿੱਥੇ ਥਾਣੇ 'ਚ ਪਹੁੰਚ ਕੇ 20-25 ਵਿਅਕਤੀਆਂ ਵੱਲੋਂ SHO ਤੇ ਹਮਲਾ ਕਰ ਦਿੱਤਾ, ਜਿਸ ਦੌਰਾਨ SHO Chandra Shekhar ਨੂੰ ਕਾਫੀ ਸੱਟਾਂ ਵੀ ਲੱਗੀਆਂ। ਸ਼ਹਿਰ 'ਚ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਲੋਕਾਂ ਵੱਲੋਂ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸ਼ਹਿਰ 'ਚ ਥਾਂ-ਥਾਂ ਤੇ ਨਾਕੇਬੰਦੀ ਕੀਤੀ ਗਈ। ਇਸੇ ਦੌਰਾਨ ਪੁਲਿਸ ਦਾ ਕੁਝ ਸ਼ਰਾਰਤੀ ਅਨਸਰਾਂ ਨਾਲ ਝਗੜਾ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਲੋਕਾਂ ਵੱਲੋਂ ਆਪਣੇ ਪਰਿਵਾਰ ਸਮੇਤ ਥਾਣੇ 'ਚ ਆ ਕੇ ਝਗੜਾ ਕੀਤਾ ਗਿਆ। ਗੱਲ ਇੱਥੋਂ ਤੱਕ ਆ ਗਈ ਕਿ ਥਾਣੇ ਮੁਖੀ ਨਾਲ ਹੱਥੋਂ-ਪਾਈ ਕੀਤੀ ਗਈ ਤੇ ਉਸ ਦੀ ਵਰਦੀ ਤੱਕ ਪਾੜ ਦਿੱਤੀ ਗਈ।
ਸਾਡੇ ਨਾਲ ਜਿਹੜਾ ਬੇਨਤੀ ਸਵੀਕਾਰ ਕਰੋ।
ਨਹੀਂ, ਪਤਾ ਕੀ ਹੋਇਆ ਕੀ ਸੀ?
ਬੇਨਤੀ ਸਾਡੀ ਸਵੀਕਾਰ ਕਰੋ।
ਸਰ, ਹੋਇਆ ਕੀ ਸੀਗਾ ਤੁਹਾਡੇ ਕੋਲ? ਤੁਹਾਡੇ ਆ ਕੇ ਗਲ ਪਿਆ, ਥਾਣੇ 'ਚ ਆ ਕੇ ਗਲ ਪਿਆ, ਆਫਟਰ ਹੋਇਆ ਕੀ ਸੀ? ਇਹਨਾਂ ਤਾਂ ਦੱਸੋਗੇ ਨਾ ਸਰ, ਇਹਨਾਂ ਤਾਂ ਦੱਸੋਗੇ ਨਾ।
ਤੁਹਾਡੀ ਵਰਦੀ ਫੜੀ।
ਸਰ, ਤੁਹਾਡੀ ਵਰਦੀ ਫਾੜੀ ਹੈ, ਕੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਹਾਂ, ਕਿ ਕੌਣ ਸੀ ਬੰਦੇ ਹੋ?
ਤੋਂ ਫਿਰ ਜਦੋਂ ਅਸੀਂ ਮੰਨ ਲਾ SHO ਸਾਹਿਬ ਆਏ ਨੇ ਤੇ ਜਿੱਥੇ ਆਪਣੇ ਥਾਣੇ ਅੰਦਰ ਦਫ਼ਤਰ 'ਚ ਸਾਰਿਆਂ ਦੇ ਬੈਠ ਕੇ ਗੱਲ ਕਰਦੇ ਆਪਾਂ, ਤਾਂ ਉਹ ਗੱਲ ਪੈ ਗਏ।
ਅੰਦਾਜ਼ਾ ਕਿੰਨੇ ਕੁ ਜਣੇ ਸੀ?
ਹਾਂਜੀ, 20-25 ਜਣੇ ਗਏ, ਜ਼ਿਆਦੇ ਹੋਣ ਤੇ ਜ਼ਿਆਦੇ ਹੋਣ, ਤੇ ਮਗਰ ਮੈਂ ਤਿੰਨ ਨਜ਼ਰ ਆਏ, ਮੈਨੂੰ ਸੁਰਤ ਭੁੱਲ ਗਈ।
ਕਿੰਨੇ ਕੁ ਜਣੇ ਸੀਗੇ?
ਹਥਿਆਰ ਸੀ ਨਾਲ?
ਹਾਂਜੀ, ਨਹੀਂ, ਹਥਿਆਰ ਤਾਂ ਹੈ ਨਹੀਂ ਸੀ,
ਹਥਿਆਰ ਸੀ?
ਖਾਲੀ ਹੱਥ?
ਖਾਲੀ ਹੱਥ ਸੀ ਮੇਰੇ ਕੋਲ।
ਜਦੋਂ SHO ਸਾਹਿਬ ਆਏ ਆ, ਉਹ ਪਿਆਰ ਨਾਲ ਗੱਲ ਸਮਝਾ ਰਹੇ ਸੀ ਵੀ ਜਿਹੜੀ ਗੱਲ ਹੈ ਨਾ, ਪਿਆਰ ਨਾਲ ਦੱਸੋ ਕੀ ਗੱਲਬਾਤ ਹੋਈ ਹੈ।
ਹਾਂਜੀ।
ਉਹਨਾਂ ਨੇ SHO ਸਾਹਿਬ ਦੀ ਇੱਕ ਵੀ ਨਹੀਂ ਸੁਣੀ। ਉਹ ਸਿੱਧਾ ਹੀ ਉਹਦੇ ਨਾਲ ਵਰਦੀ ਨੂੰ ਹੱਥ ਪਾ ਲਿਆ, ਉਹਦੀ ਵਰਦੀ ਪਾੜਤੀ SHO ਸਾਹਿਬ ਦੀ।
ਵਰਦੀ ਪਾਟੀ ਇਹਨਾਂ?
ਹਾਂ, ਵਰਦੀ ਪਾਟੀ ਹੈ ਜੀ। ਦੋਵਾਂ ਬਟਨ ਤੋਂ ਆਹ ਬਟਨ ਤੋੜਦੇ ਆ, ਆਹ ਸਾਰੇ ਬਟਨ ਖੁੱਲੇ SHO ਸਾਹਿਬ ਨੇ। ਇਹ ਬਹੁਤ ਧੱਕਾ ਇਹਨਾਂ ਵਾਸਤੇ। ਇਹ ਤਾਂ ਸਮਝ ਲਓ ਵੀ ਥਾਣੇ ਨੂੰ ਤਾਂ ਥਾਣਾ ਨਹੀਂ ਸਮਝਿਆ ਇਹਨਾਂ ਨੇ।
ਉਧਰ ਇਸ ਬਾਰੇ ਡਾਕਟਰ ਦਾ ਕਹਿਣਾ ਹੈ ਕਿ ਕੁੱਟਮਾਰ ਦੌਰਾਨ ਪੀੜਤ ਦੇ ਕੋਈ ਵੀ ਗੁੱਝੀ ਸੱਟ ਲੱਗਣ ਤੋਂ ਬਚਾਅ ਹੋ ਗਿਆ।
ਕੌਣ ਸੀਗੇ ਤੁਹਾਡੇ ਕੋਲ ਜਿਹੜੇ, ਕੌਣ ਸੀ?
ਪੁਲਿਸ ਸਟੇਸ਼ਨ ਥਾਣੇ ਤੋਂ ਆਏ ਸੀਗੇ, ਫਿਰੋਜ਼ਪੁਰ ਸਿਟੀ ਤੋਂ।
ਹਾਂਜੀ।
ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਵਾਰਦਾਤ ਹੋਈ ਹੈ ਸਾਰੀ ਪੁਲਿਸ ਸਟੇਸ਼ਨ ਥਾਣੇ 'ਚ ਹੀ, ਠੀਕ ਹੈ। ਬਾਕੀ ਸੱਟਾਂ ਵਗੈਰਾ ਤੇ ਗੁੱਝੀਆਂ ਨਹੀਂ ਆ, ਬਟ ਉਵੇਂ ਹੀ ਬਸ ਉਹਨਾਂ ਦੇ ਹੱਥਾਂ ਮੁੱਕੀ ਹੋਈ ਆ।
ਇਹ ਸਭ ਦੇਖਣ ਤੋਂ ਬਾਅਦ ਵੱਡਾ ਸਵਾਲ ਇਹ ਉੱਠਦਾ ਹੈ ਕਿ ਜਿੱਥੇ ਲੋਕਾਂ ਦੀ ਰਾਖੀ ਕਰਨ ਵਾਲੀ ਪੁਲਿਸ ਨਾਲ ਹੀ ਕੁੱਟਮਾਰ ਹੋ ਰਹੀ ਹੈ, ਉੱਥੇ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ? ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ।